ਹੈ ਤੇ ਅੱਗੇ ਵੀ ਰਹੇਗਾ। ਇਹ ਵੀ ਮੈਂ ਕਲੀਅਰ ਕਰ ਦਿੱਤਾ ਹਾਂ, ਤਿੰਨ ਵਾਰੀ ਉਹਦੇ ਵਿੱਚ ਲਿਖਿਆ, ਲੇਕਿਨ ਉਹਨਾਂ ਦੀ ਵਾਈਫ ਦੇ ਨਾਲ ਜੋ ਬਦਤਮੀਜ਼ੀ ਹੋਈ, ਜੋ ਆਪ ਕਰ ਰਹੇ ਨੇ, ਉਸ ਦੀ ਅਸੀਂ ਨਿਖੇਧੀ ਕਰਦੇ ਹਾਂ ਹਮੇਸ਼ਾ। ਮੈਂ ਮਜੀਠੀਆ ਜੀ ਦੀ ਹਿਮਾਕਤ ਨਹੀਂ ਕੀਤੀ ਹੈ, ਮੈਂ ਤਾਂ ਸਾਰੀ ਮਨੁੱਖਤਾ ਦੀ ਗੱਲ ਮੈਂ ਕਰ ਰਿਹਾ ਹਾਂ, ਖਾਸ ਕਰ ਡਿਸੈਂਸੀ ਆਫ ਵੂਮਨਹੁੱਡ ਦੀ ਮੈਂ ਗੱਲ ਕੀਤੀ। ਜਿਸ ਤਰ੍ਹਾਂ ਸਵੇਰੇ ਸਵੇਰੇ ਚਾਰ ਵਜੇ ਇੱਕ ਕੁਸਪ ਬਾਲੀ ਇੰਸਪੈਕਟਰ, ਇੱਕ ਟੇਸੀ ਇਹਨਾਂ ਦੇ ਘਰ ਦੇ ਵਿੱਚ ਵੜ ਗਿਆ। ਪਤਾ ਨਹੀਂ ਇਹਨਾਂ ਨੂੰ ਡੇਟ ਯਾਦ ਹੈ ਕਿ ਨਹੀਂ ਯਾਦ ਹੈ, ਅਠਾਈ ਸਤੰਬਰ ਦਾ ਦਿਨ ਸੀ ਜੀ, ਸ਼ਹੀਦ ਭਗਤ ਸਿੰਘ ਜੀ ਦਾ ਉਸ ਦਿਨ ਅਸੀਂ ਜਨਮ ਦਿਨ ਮਨਾਉਂਦੇ, ਅਠਾਈ ਸਤੰਬਰ, ਠੀਕ ਹੈ ਜੀ, ਸਰਦਾਰ ਭਗਤ ਸਿੰਘ ਜੀ ਦਾ। ਤੇ ਅਠਾਈ ਸਤੰਬਰ ਨੂੰ ਸਵੇਰੇ ਸਵੇਰੇ ਚਾਰ ਪੰਜ ਵਜੇ ਇਹਨਾਂ ਦੇ ਘਰ ਦੇ ਵਿੱਚ ਵੜ। ਇੱਥੇ ਵੀ ਵਹੀ ਹਾਲ ਹੋਇਆ। ਇੱਥੇ ਮੰਨ ਲਓ ਕੋਈ ਜਨਾਨੀ ਤਿਆਰ ਹੋ ਰਹੀ ਹੈ ਆਪਣੇ ਕਮਰੇ ਦੇ ਵਿੱਚ, ਬੈੱਡਰੂਮ ਦੇ ਵਿੱਚ ਹੈ, ਬੱਚਿਆਂ ਨੂੰ ਤਿਆਰ ਕਰ ਰਹੀ ਹੈ, ਤੁਹਾਨੂੰ ਅਧਿਕਾਰ ਨਹੀਂ ਹੈ। ਇਹ ਤਾਂ ਅੰਗਰੇਜ਼ਾਂ ਦੇ ਟਾਈਮ ਦਾ ਵੀ ਜੋ ਕਾਨੂੰਨ ਹੈ ਨਾ ਜੀ, ਸੈਕਸ਼ਨ ਹੰਡਰਡ ਤੁਸੀਂ ਸੀ ਆਰ ਪੀ ਸੀ ਦਾ ਪੜ੍ਹ ਲਓ ਕਿ ਜਿੱਥੇ ਰੇਡ ਹੋ ਰਿਹਾ ਹੈ ਉੱਥੇ ਕੋਈ ਜਨਾਨੀ ਹੈ ਤਾਂ ਉਸਦੀ ਲੋਕ ਲੱਜਾ ਦਾ ਪੂਰਾ ਖਿਆਲ ਰੱਖਿਆ ਜਾਊਗਾ, ਜਿਹਨੂੰ ਪੂਰਾ ਸਮਾਂ ਦਿੱਤਾ ਜਾਏਗਾ ਜੀ, ਸਮਾਂ ਦਿੱਤਾ ਜਾਏਗਾ ਕਿ ਉਹ ਮਤਲਬ ਤਿਆਰ ਤਿਆਰ ਹੋ ਕੇ ਉਹ ਇੱਕ ਸਾਈਡ ਹੋ ਜਾਵੇ। ਜੋ ਕੀਤਾ ਗਿਆ, ਮੈਂ ਸਿਰਫ ਮਜੀਠੀਆ ਸਾਹਿਬ ਦੀ ਵਾਈਫ ਵਾਸਤੇ ਮੈਂ ਨਹੀਂ ਕੀਤਾ, ਮੈਂ ਤਾਂ ਸਮੁੱਚੀ ਮਨੁੱਖੀ ਜਾਤੀ ਦੀ ਤੇ ਸਮੁੱਚੀ ਮਹਿਲਾ, ਮਤਲਬ ਜੋ ਆਪਣੇ ਔਰਤ ਜਾਤ ਹੈ ਨਾ, ਮੈਂ ਜਾਤ ਤਾਂ ਨਹੀਂ ਕਹਾਂਗਾ, ਮਤਲਬ ਸਮੁੱਚੀ ਵੂਮਨਹੁੱਡ, ਮੈਂ ਵੂਮਨਹੁੱਡ, ਡਿਸੈਂਸੀ ਆਫ ਵੂਮਨਹੁੱਡ ਮੈਂ ਕਰ ਰਿਹਾ, ਉਹਦੀ ਗੱਲ ਕੀਤੀ ਹੈ।
ਔਰਤ ਜ਼ਾਤ ਲਈ।
ਔਰ ਉੱਥੇ ਇਹ ਵੀ ਮੈਂ ਲਿਖਿਆ, ਕੋਈ ਨੇਤਾ ਹੋਵੇ, ਅਭਿਨੇਤਾ ਹੋਵੇ, ਦੋਸਤ ਹੋਵੇ, ਦੁਸ਼ਮਣ ਹੋਵੇ, ਅਮੀਰ ਹੋਵੇ, ਗਰੀਬ ਹੋਵੇ, ਇਹ ਸਾਰਿਆਂ ਦੇ ਉੱਤੇ ਲਾਗੂ ਹੁੰਦਾ ਹੈ। ਤੁਸੀਂ Facebook ਪੋਸਟ ਪੜ੍ਹ ਲਓ ਨਾ। ਤੇ ਇਹ ਦੋ ਚੀਜ਼ਾਂ ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਇਹ ਹੋਇਆ ਜੀ ਕਿ ਤੁਸੀਂ ਔਰਤ ਦੀ ਲੋਕ ਲੱਜਾ ਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਨਹੀਂ ਮਤਲਬ ਉਹ ਉਹਨੂੰ ਕਰ ਸਕਦੇ ਕਿ ਹਾਂ, ਮੰਨ ਲਓ ਅਗਲਾ ਲਾਈਨ ਮੇਰਾ ਇਹ ਵੀ ਹੈ ਕਿ ਮਜੀਠੀਆ ਜੀ ਦੇ ਨਾਲ ਮੇਰਾ ਮਤਭੇਦ ਹੈ ਤੇ ਅੱਗੇ ਵੀ ਰਹੇਗਾ। ਇਹ ਵੀ ਮੈਂ ਕਲੀਅਰ ਕਰ ਦਿੱਤਾ ਹਾਂ, ਤਿੰਨ ਵਾਰੀ ਉਹਦੇ ਵਿੱਚ ਲਿਖਿਆ, ਲੇਕਿਨ ਉਹਨਾਂ ਦੀ ਵਾਈਫ ਦੇ ਨਾਲ ਜੋ ਬਦਤਮੀਜ਼ੀ ਹੋਈ, ਜੋ ਆਪ ਕਰ ਰਹੇ ਨੇ, ਉਸ ਦੀ ਅਸੀਂ ਨਿਖੇਧੀ ਕਰਦੇ ਹਾਂ, ਹਮੇਸ਼ਾ ਨਿਖੇਧੀ ਕਰਾਂਗੇ। ਔਰ ਜੋ ਇਹ ਕਹਿ ਰਹੇ ਸੀਗੇ ਕਿ ਇਹਨਾਂ ਨੇ ਫਸਟ ਟਾਈਮ ਮਜੀਠੀਆ ਜੀ ਨੂੰ ਗ੍ਰਿਫਤਾਰ ਕੀਤਾ, ਉਹ ਅਸੀਂ ਪਰਦਾ ਉਠਾ ਦਿੱਤਾ ਜੀ ਕਿ ਦੇਖੋ ਜੀ, ਉਹ ਤੇ ਪਹਿਲਾਂ ਤੋਂ ਗ੍ਰਿਫਤਾਰ ਸੀਗੇ ਜਦੋਂ ਸਾਡੀ ਸਰਕਾਰ ਆਈ ਸੀ, ਇਹਨਾਂ ਨੇ ਜ਼ਮਾਨਤ ਕਰਵਾਈ ਹੈ। ਇਸ ਦਾ ਜਵਾਬ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੇ ਸਕਦੇ ਨੇ। ਸੁਪਰ ਸੀਐਮ ਦੀ ਤੁਸੀਂ ਗੱਲ ਕਰ ਰਹੇ ਹੋ, ਉਦੋਂ ਸੁਪਰ ਸੀਐਮ ਅੱਜ ਦਿਖਾਈ ਨਹੀਂ ਦੇ ਰਹੇ ਨੇ, ਠੀਕ ਹੈ, ਰਾਘਵ ਚੱਢਾ ਜੀ, ਜਵਾਬ ਉਹ ਵੀ ਦੇਣਗੇ। ਤੇ ਨੈਸ਼ਨਲ ਕਨਵੀਨਰ ਅੱਜ ਕੱਲ੍ਹ ਮਤਲਬ ਪੰਜਾਬ ਦੇ ਵਿੱਚ ਹੀ ਤੁਰ ਫਿਰ ਰਹੇ ਨੇ ਕੇਜਰੀਵਾਲ ਸਾਹਿਬ, ਜਵਾਬ ਤਾਂ ਉਹਨਾਂ ਨੂੰ ਵੀ ਦੇਣਾ ਪਵੇਗਾ ਨਾ, ਕੋਈ ਨਾ ਕੋਈ ਤਾਂ ਹਿਸਾਬ ਕਿਸੇ ਨਾ ਕਿਸੇ ਟਾਈਮ ਤੇ ਮੰਗਣਾ ਹੀ ਦੇਣਾ ਪਵੇਗਾ।
ਅੱਛਾ, ਲਾਸਟ ਸਵਾਲ ਹੈ, ਆਪ
ਕੇਜਰੀਵਾਲ ਸਰ ਮਾਫੀ ਵੀ ਮੰਗ ਕੇਜਰੀਵਾਲ।
ਲਾਸਟ।
ਸਰਕਾਰ।